ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਅੱਜ ਹੈ ਛੱਬੀ ਜੂਨ ਦੋ ਹਜ਼ਾਰ ਪੱਚੀ ਤੇ ਸਮੇਂ ਤੋਂ ਕਾਫੀ ਦੇਰ ਪਹਿਲਾਂ ਲਗਭਗ ਪੂਰਾ ਪੰਜਾਬ ਮਾਨਸੂਨ ਕਵਰ ਕਰ ਗਈ ਹੈ ਤੇ ਕਈ ਸਾਰੇ ਇਲਾਕੇ ਆ ਜਿੱਥੇ ਕਿ ਚੰਗਾ ਮੀਂਹ ਪਿਆ, ਪਰੰਤੂ ਹਜੇ ਵੀ ਕੁਝ ਇਲਾਕੇ ਇਹੋ ਜਿਹੇ ਨੇ ਜਿਹੜੇ ਕਿ ਵਰਖਾ ਤੋਂ ਸੱਖਣੇ ਨੇ ਤੇ ਵਰਖਾ ਦੀ ਉਡੀਕ ਕਰ ਰਹੇ ਹੈ। ਤਾਂ ਕੁੱਲ ਮਿਲਾ ਕੇ ਮੌਸਮ ਬਦਲਿਆ ਹੈ, ਝੋਨੇ ਵਾਸਤੇ ਬਹੁਤ ਸੋਹਣਾ ਰੁਝਾਨ ਬਣਿਆ, ਝੋਨੇ ਬਹੁਤ ਸੋਹਣੇ ਚੱਲਣੇ ਸ਼ੁਰੂ ਹੋਏ ਹੈ, ਤਾਂ ਇਹ ਇੱਕ ਚੰਗੀ ਗੱਲ ਹੈ। ਮੈਂ ਇਸ ਵੀਡੀਓ ਦੇ ਵਿੱਚ ਇਹ ਗੱਲ ਕਰਨ ਲੱਗਿਆ ਹਾਂ ਕਿ ਆਮ ਤੌਰ ਤੇ ਸਾਡਾ ਸਵਾਲ ਹੁੰਦਾ ਹੈ ਕਿ ਯਾਰ ਮੈਂ ਝੋਨੇ ਦੇ ਵਿੱਚ ਕਿਹੜੀ ਚੀਜ਼ ਪਾਵਾਂ। ਹਰ ਕੋਈ ਬੰਦਾ ਚਾਹੁੰਦਾ ਹੈ ਕਿ ਝੋਨੇ ਦੇ ਵਿੱਚ ਕੋਈ ਨਾ ਕੋਈ ਚੀਜ਼ ਪਾ ਕੇ ਝਾੜ ਵਧਾ ਲਵਾਂ। ਤਾਂ ਤੁਹਾਡਾ ਜਿਹੜਾ ਇੱਕ ਟੌਪਿਕ ਹੁੰਦਾ ਹੈ ਕਿ ਯੂਰੀਆ ਦੇ ਵਿੱਚ ਕਿਹੜੀ ਚੀਜ਼ ਰਲਾ ਕੇ ਪਾਵਾਂ ਕਿ ਮੇਰਾ ਝਾੜ ਵੱਧ ਜਾਵੇ, ਉਹ ਸੰਬੰਧੀ ਇਸ ਵੀਡੀਓ 'ਚ ਗੱਲ ਕਰਦਾ ਹਾਂ। ਯੂਰੀਆ ਦੇ ਵਿੱਚ ਰਲਾ ਕੇ ਕੋਈ ਚੀਜ਼ ਪਾਉਣੀ ਜ਼ਰੂਰੀ ਨਹੀਂ ਹੁੰਦੀ। ਮੈਂ ਨਾ ਵੱਖ-ਵੱਖ ਪਿੰਡਾਂ 'ਚ ਜਾ ਰਿਹਾ ਹਾਂ, ਪਿੰਡਾਂ 'ਚ ਕਿਸਾਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਜਾਂ ਸੀ ਆਈ ਪੀ ਟੀ ਦੀ ਸਹਾਇਤਾ ਦੇ ਨਾਲ ਆਨਲਾਈਨ ਮੀਟਿੰਗ ਹੋ ਰਹੀਆਂ ਨੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ। ਕਿਸਾਨ ਵੀ ਸਵਾਲ ਕਰ ਰਹੇ ਹੈ, ਅੱਛਾ ਪਹਿਲੇ ਯੂਰੀਆ ਦੇ ਨਾਲ ਤੇ ਜਿੰਕ ਪਾਤੀ ਤੇ ਦੂਜੀ ਨਾਲ ਕੀ ਪਾਈਏ, ਤੀਜੀ ਨਾਲ ਬਾਰਾਂ ਤੇੜ ਪਾਤਾ, ਚੌਥੀ ਨਾਲ ਕੀ ਪਾਈਏ। ਬਸ ਇੱਕੋ ਚੀਜ਼ ਆਪਣੇ ਦਿਮਾਗ ਦੇ ਵਿੱਚ ਰੱਖਣਾ, ਯੂਰੀਆ ਕੱਲੀ ਖੇਤ 'ਚ ਪਾਉਣੀ ਹੈ। ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਆ ਜਿਹੜਾ ਹੈਗਾ ਬਾਜ਼ਾਰ ਨੇ ਇੱਕ ਹਊਆ ਬਣਾਤਾ ਕਿ ਭਾਈ ਯੂਰੀਆ ਦੇ ਨਾਲ ਆਹ ਪਾਲਾ, ਆਹ ਪਾਲਾ, ਆਹ ਪਾਲਾ, ਉਹ ਚੀਜ਼ ਸਹੀ ਨਹੀਂ ਹੈਗੀ। ਹੁਣ ਕਾਹਤੋਂ ਬਾਰਾਂ ਤੇੜ ਕਾਹਤੋਂ ਪਾਉਣਾ ਭਾਈ? ਮੈਂ ਅਕਸਰ ਇਹ ਕਹਿੰਦਾ ਹੁੰਦਾ ਕਿ ਝੋਨੇ ਦੇ ਵਿੱਚ ਜਿਹੜਾ ਹੈਗਾ ਝੋਨੇ ਦੀਆਂ ਜੜ੍ਹਾਂ ਸਾਹ ਲੈਂਦੀਆਂ, ਸਾਹ ਲੈਂਦੀਆਂ, ਸਾਹ ਲੈਂਦੀਆਂ ਤੇ ਉਹਨਾਂ ਨੂੰ ਆਕਸੀਜਨ ਚਾਹੀਦੀ ਹੈ। ਅਸੀਂ ਜਦੋਂ ਪਾਣੀ ਭਰ ਕੇ ਰੱਖਦੇ ਹਾਂ ਖੇਤ 'ਚ ਲਗਾਤਾਰ ਤਾਂ ਉਹਨੂੰ ਸਾਹ ਨਹੀਂ ਆਉਂਦਾ। ਮਤਲਬ ਤੇ ਹੋ ਗਿਆ ਕਿ ਤੁਸੀਂ ਇਸ ਤਰ੍ਹਾਂ ਕਰਕੇ ਉਹਦਾ ਗਲ ਘੁੱਟਤਾ, ਗਲ ਘੁੱਟਣ ਗਲ ਘੁੱਟਣ ਤੋਂ ਬਾਅਦ 'ਚ ਉਹਦਾ ਸਾਹ ਕਰਤਾ ਬੰਦ, ਬੰਦ ਕਰਨ ਤੋਂ ਬਾਅਦ 'ਚ ਜਦੋਂ ਬੂਟਾ ਮਰਨ ਲੱਗਦਾ ਮੁੜ ਕੇ ਕਹਿੰਦੇ ਕਿ ਇਹਨੂੰ ਜਿਹੜਾ ਹੈਗਾ ਪੀਜੀਆਈ ਲੈ ਜਾਓ। ਉੱਥੇ ਜਾ ਕੇ ਬੋਤਲ ਤੇ ਬੋਤਲ ਉਹਨੂੰ ਜਿਹੜਾ ਹੈਗਾ ਡੁਪਲੀਕੇਟ ਸਾਹ ਦੇਣਾ ਸ਼ੁਰੂ ਕੀਤਾ ਕਿ ਜਿਉਂਦਾ ਹੋਵੇ। ਆਪਾਂ ਇਹ ਕਰਮ ਕਰਨਾ ਹੀ ਕਿਉਂ? ਇਸੇ ਕਰਕੇ ਅਸੀਂ ਇੱਥੇ ਏ ਡਬਲਯੂ ਡੀ ਤਕਨੀਕ, ਜਿਹਦੇ ਵਿੱਚ ਕਈ ਸਾਰੀਆਂ ਕੰਪਨੀਆਂ ਪਿੰਡਾਂ ਦੇ ਵਿੱਚ ਆ ਕੇ ਤੁਹਾਡੇ ਕੰਪਨੀਆਂ ਤਾਂ ਨਹੀਂ ਮੈਂ ਕਹਾਂਗਾ, ਬਹੁਤ ਸਾਰੀਆਂ ਐਨ ਜੀ ਓ ਜਿਹੜੀਆਂ ਕਿ ਤੁਹਾਡੇ ਪਿੰਡਾਂ ਦੇ ਵਿੱਚ ਆ ਕੇ ਏ ਡਬਲਯੂ ਡੀ ਪਾਈਪ ਲਵਾ ਰਹੇ ਹੈ ਕਿ ਆਹ ਪਾਈਪ ਲਾਓ, ਪਾਣੀ ਇਹਦੇ ਨਾਲ ਇਸ ਤਰੀਕੇ ਨਾਲ ਲਾਓ। ਤਾਂ ਇਹਦੇ ਤੇ ਮੈਂ ਇੱਕ ਪੂਰੇ ਦਾ ਪੂਰਾ ਪ੍ਰੋਜੈਕਟ ਕਰਨ ਦੀ ਇਸ ਵਾਰ ਸੋਚਿਆ ਹੈ ਕਿ ਉਹ ਕੀ ਹੈਗਾ, ਪੂਰਾ ਦੱਸਣ ਦੀ ਕੋਸ਼ਿਸ਼ ਕਰਾਂਗਾ। ਤਾਂ ਮੇਰਾ ਕਹਿਣ ਦਾ ਮਤਲਬ ਇੱਥੇ ਇਹ ਹੈਗਾ ਕਿ ਆਪਾਂ ਝੋਨੇ ਨੂੰ ਪਾਣੀ ਹਵਾ ਲਵਾ ਲਵਾ ਕੇ ਲਾਈਏ ਪੰਦਰਾਂ ਦਿਨ ਬਾਅਦ, ਨਾ ਜੜ ਕਾਲੀ ਹੋਵੇ ਤੇ ਨਾ ਬਾਰਾਂ ਫੇਰ ਪਾਉਣਾ ਪਵੇ।
ਇੱਥੇ ਬੜੇ ਲੋਕ ਆਉਣਗੇ, ਆਹ ਪੈਕਟ ਪਾ ਲਾ, ਆਹ ਪੈਕਟ ਪਾ ਲਾ, ਤੇ ਤੁਸੀਂ ਵੀ ਇਹੋ ਜਿਹੀਆਂ ਵੀਡੀਓ ਨੂੰ ਰੱਜ ਕੇ ਵਿਊ ਦਿੰਦੇ ਹੋ। ਤੁਹਾਡਾ ਵਿਊ ਆਉਣ ਦੇ ਚੱਕਰ 'ਚ ਸੋਸ਼ਲ ਮੀਡੀਆ ਦਾ ਕੀ ਕੰਮ ਹੁੰਦਾ? ਸੋਸ਼ਲ ਮੀਡੀਆ ਦਾ ਕੰਮ ਹੁੰਦਾ ਕਿ ਜਿਸ ਚੀਜ਼ ਦਾ ਵਿਊ ਆਇਆ, ਉਹ ਚੀਜ਼ ਨੂੰ ਨੱਪ ਦਿਓ ਕਿੱਲੀ, ਉਸੇ ਚੀਜ਼ ਨੂੰ ਲੋਕ ਦੇਖਣਗੇ ਕਿ ਇਹਦਾ ਵਿਊ ਆਉਂਦਾ ਤੇ ਇਸ ਨੂੰ ਚੱਲਣ ਦਿਓ। ਅੱਗੇ ਮੈਂ ਇੱਕ ਵਾਰੀ ਉਹ ਕਬੂਤਰ ਵਾਲੀ ਵੀਡੀਓ ਪਾਈ ਸੀਗੀ, ਬੜੇ ਵਿਊ ਆਏ ਉਹਨੂੰ ਯਾਰ। ਉਹਨੂੰ ਵਿਊ ਤਾਂ ਆਈ ਆਏ, ਇਸ ਤੋਂ ਬਿਨਾਂ ਮੈਨੂੰ ਇੰਨੇ ਕੋ ਮੈਸੇਜ ਵੀ ਆ ਗਏ ਕਿ ਯਾਰ ਸਾਨੂੰ ਉਸ ਕਬੂਤਰ ਦੀਆਂ ਵੀਡੀਓ ਦੇ ਦੇ, ਅਸੀਂ ਵੀ ਪਾਉਣੀਆਂ, ਵਿਊ ਚੰਗੇ ਆਉਂਦੇ ਆ। ਇਸ ਕਰਕੇ ਦੋਸਤੋ ਚੰਗੀ ਜਾਣਕਾਰੀ ਦੇਖੋ, ਪਾਣੀ ਸੁਕਾ ਕੇ ਲਾਓ, ਜੜ ਕਾਲੀ ਹੋਵੇਗੀ ਨਹੀਂ। ਤੇ ਜੜ ਕਾਲੀ ਦਾ ਤਰੀਕਾ ਇਹੀ ਹੁੰਦਾ ਕਿ ਉਹਨੂੰ ਹਵਾ ਲਵਾ ਕੇ ਪਾਣੀ ਲਾਈਏ, ਉਹ ਸਹੀ ਰਵੇ। ਤਾਂ ਜਦੋਂ ਵੀ ਯੂਰੀਆ ਪਾਉਣੀ ਹੈ, ਧਿਆਨ ਨਾਲ ਯੂਰੀਆ ਪਾਓ, ਕਦੇ ਇਸ ਕੰਮ 'ਚ ਨਾ ਪਵੋ ਕਿ ਮੈਂ ਜਿਹੜਾ ਹੈਗਾ ਹੁਣ ਯੂਰੀਆ 'ਚ ਇਹ 'ਚ ਕੀ ਪਾਵਾਂ, ਇਹ 'ਚ ਕੀ ਪਾਵਾਂ, ਇਹ 'ਚ ਕੀ ਪਾਵਾਂ। ਬਾਜ਼ਾਰ ਨੇ ਤਾਂ ਦੇਖੋ ਪੂਰੇ ਦਾ ਪੂਰਾ ਮੈਨਿਊ ਤਿਆਰ ਕੀਤਾ ਹੋਇਆ ਹੈ। ਬ੍ਰੇਕਫਾਸਟ 'ਚ ਆਹ ਦੇਣਾ ਹੈਗਾ, ਲੰਚ 'ਚ ਇਹ ਦੇਣਾ ਹੈਗਾ, ਪ੍ਰੀ ਡਿਨਰ ਇਹ ਦੇਣਾ ਹੈਗਾ, ਈਵਨਿੰਗ 'ਚ ਇਹ ਦੇਣਾ ਹੈਗਾ, ਡਿਨਰ 'ਚ ਇਹ ਦੇਣਾ ਹੈਗਾ, ਆਫਟਰ ਡਿਨਰ ਇਹ ਦੇਣਾ ਹੈਗਾ। ਮਤਲਬ ਕਿ ਆਪਾਂ ਨੂੰ ਉਹਨਾਂ ਗੱਲਾਂ ਦਾ ਫਾਇਦਾ ਨਹੀਂ। ਆਪਾਂ ਬਾਰ-ਬਾਰ ਗੱਲ ਕਰਦੇ ਹਾਂ ਕਿ ਸਾਡੇ ਜਿਹੜੇ ਹੈਗੇ ਖਰਚੇ ਜਿਹੜੇ ਹੈਗੇ ਬਹੁਤ ਵੱਧ ਗਏ ਹੈ, ਆਮਦਨ ਉਸ ਹਿਸਾਬ ਨਾਲ ਵੱਧ ਨਹੀਂ ਰਹੀ, ਜ਼ਿਮੀਂਦਾਰ ਥੱਲੇ ਤੋਂ ਥੱਲੇ ਜਾ ਰਿਹਾ ਹੈ। ਜ਼ਿਮੀਂਦਾਰ ਨਾਲ ਬਿਜ਼ਨਸ ਕਰਨ ਵਾਲੀਆਂ ਕੰਪਨੀਆਂ, ਬਿਜ਼ਨਸ ਕਰਨ ਵਾਲੇ ਵਪਾਰੀ, ਉਹ ਸਾਰੇ ਮਹਿਲ ਦੇ ਮਹਿਲ ਖੜੇ ਕਰੀ ਜਾਂਦੇ ਆ, ਉਹ ਅਰਬਾਂਪਤੀ ਖਰਬਾਂਪਤੀ ਹੋਈ ਜਾਂਦੇ। ਜ਼ਿਮੀਂਦਾਰ ਕਿਉਂ ਥੱਲੇ ਜਾ ਰਿਹਾ? ਕਾਰਨ ਤਾਂ ਸਿਰਫ ਆਹੀ ਹੈ ਨਾ ਕਿ ਜ਼ਿਮੀਂਦਾਰ ਇਸ ਚੀਜ਼ ਨੂੰ ਦੇਖਣ ਦੀ ਬਜਾਏ, ਇਹਨੂੰ ਸਮਝਣ ਦੀ ਬਜਾਏ ਕਿ ਵੀ ਆਹ ਚੀਜ਼ ਮੇਰੇ ਲਈ ਨਹੀਂ ਹੈਗੀ, ਉੱਥੇ ਜਿਹੜਾ ਹੈਗਾ ਮੇਰੇ ਵਰਗਾ ਇੱਕ ਪੈਕਟ ਦਿਖਾ ਦਿੰਦਾ ਕਿ ਆਹ ਪੈਕਟ ਪਾ ਲੈ, ਇਹਦਾ ਝਾੜ ਵਾਧੂ, ਚੱਕ ਕੇ ਉਹੀ ਠੋਕੀ ਹੁੰਦਾ। ਤੇ ਦਿਮਾਗ 'ਚ ਇੱਕ ਆਹ ਪਿਕਚਰ ਬਣਾ ਲਈ ਹੈ ਕਿ ਵੀ ਯੂਰੀਆ ਤਾਂ ਮੈਂ ਇਕੱਲੀ ਪਾਉਣੀ ਨਹੀਂ, ਇਹਦੇ ਨਾਲ ਕੁਛ ਨਾ ਕੁਛ ਪਾਉਣਾ ਹੈ। ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਤੁਸੀਂ ਖੇਤ 'ਚ ਡਾਈ ਪਾਉਣੀ ਹੈ, ਤੁਸੀਂ ਪੋਟਾਸ਼ ਪਾਉਣੀ ਹੈ, ਤੁਸੀਂ ਸਲਫਰ ਪਾਉਣੀ ਹੈ, ਤੁਸੀਂ ਜ਼ਿੰਕ ਪਾਉਣੀ ਹੈ, ਜੋ ਵੀ ਕੁਛ ਪਾਉਣਾ ਹੈ ਉਹ ਤੁਹਾਡਾ ਸ਼ੁਰੂਆਤ ਦੇ ਵਿੱਚ ਹੀ ਪੈ ਜਾਣਾ ਚਾਹੀਦਾ, ਪਹਿਲੇ ਅੱਠ ਦਸ ਦਿਨ ਦੇ ਵਿੱਚ ਹੀ। ਉਸ ਤੋਂ ਬਾਅਦ ਜਿਹੜੀ ਯੂਰੀਆ ਦੇਣੀ ਹੈ, ਕੱਲੀਆਂ ਯੂਰੀਆ ਦਿਓ, ਉਹਨਾਂ ਚੱਕਰਾਂ 'ਚ ਨਾ ਪਾਓ। ਹੁਣ ਮੀਂਹ ਪਿਆ, ਆਹ ਵੱਟ ਹੈ, ਇਸ ਵੱਟ ਦੇ ਉੱਤੇ ਮਿੱਟੀ ਹੈ, ਮਿੱਟੀ ਢਲ ਕੇ ਥੱਲੇ ਚਲੀ ਗਈ, ਤਾਂ ਫੇਰ ਕੀ ਹੋਏਗਾ? ਪਾਣੀ ਇਹਦੇ ਨਾਲ ਪੂਰਾ ਉੱਤੇ ਨਹੀਂ ਚੜੇਗਾ। ਜਦੋਂ ਪਾਣੀ ਉੱਪਰ ਨਹੀਂ ਚੜੇਗਾ ਤਾਂ ਇਸ ਜਗ੍ਹਾ ਤੇ ਇੱਕ ਨਿੱਕਾ ਜਿਹਾ ਕੀੜਾ ਹੁੰਦਾ ਵੱਟਾਂ ਵਾਲਾ, ਜਾਂ ਕਈ ਵਾਰੀ ਸਿਉਂਕ ਵੀ ਆ ਕੇ ਇੱਥੇ ਪਾਣੀ ਨਹੀਂ ਹੈਗਾ ਉਹ ਤਾਂ ਕੱਟ ਦਿੰਦੀ ਹੈ। ਤੇ ਕਿਸਾਨ ਕੀ ਕਰੇਗਾ? ਸਾਰੇ ਖੇਤ ਦੇ ਵਿੱਚ ਸਿਉਂਕ ਵਾਲੀ ਦਵਾਈ ਪਾਏਗਾ, ਜਿਹੜੀ ਗਲਤ ਹੈ, ਉਹ ਗਲਤ ਹੈ। ਤਾਂ ਇਸ ਚੀਜ਼ ਦਾ ਧਿਆਨ ਰੱਖੋ ਕਿ ਜੇ ਤੁਹਾਡੇ ਖੇਤ 'ਚ ਵੱਟ ਦੇ ਨਾਲ ਨਾਲ ਕੋਈ ਬੂਟਾ ਥੱਲਿਓਂ ਵੱਢਿਆ ਹੈ, ਤਾਂ ਫਿਰ ਤੁਸੀਂ ਦਸ ਕਿੱਲੇ ਤੁਹਾਡੇ ਕੋਲ ਝੋਨਾ ਤੇ ਕਿੱਲੇ ਵਾਸਤੇ ਕਲੋਰੋ ਲੈ ਆਓ, ਮਿੱਟੀ 'ਚ ਰਲਾ ਕੇ ਵੱਟਾਂ ਦੇ ਨਾਲ ਨਾਲ ਪਾ ਦਿਓ। ਮੈਂ ਪਿਛਲੇ ਦਿਨ ਨਾ ਬਠਿੰਡਾ ਦੇ ਇੱਕ ਪਿੰਡ ਦੇ ਵਿੱਚ ਜਿਹੜਾ ਹੈਗਾ ਕਿਸਾਨਾਂ ਨੂੰ ਮਿਲ ਰਿਹਾ ਸੀ, ਤੇ ਉੱਥੇ ਜਿਹੜੇ ਲਗਭਗ ਪੰਜਾਹ ਤੋਂ ਸੱਠ ਕਿਸਾਨ ਸੀਗੇ, ਤੇ ਉਹਨਾਂ ਦੇ ਵਿੱਚੋਂ ਘੱਟੋ ਘੱਟ ਚਾਲੀ ਕਿਸਾਨ ਵੀਰਾਂ ਨੇ ਕਿਹਾ ਕਿ ਸਾਡੇ ਤਾਂ ਜਿੰਨੀ ਦੇਰ ਤੱਕ ਥੱਲੇ ਕੋਈ ਦਵਾਈ ਨਹੀਂ ਪਾਉਂਦੇ ਝੋਨਾ ਹੀ ਨਹੀਂ ਤੁਰਦਾ, ਝੋਨਾ ਹੀ ਟੁੱਕ ਟੁੱਕ ਕੇ ਸਿੱਟੀ ਜਾਂਦੀ ਕੋਈ ਚੀਜ਼।
ਮੈਂ ਜਦੋਂ ਸਾਰੇ ਕਹਿ ਰਹੇ ਆ ਤੇ ਮੈਨੂੰ ਕਿਹਾ ਠੀਕ ਹੈ, ਮੈਨੂੰ ਫੋਟੋ ਭੇਜੋ, ਆਪਾਂ ਦੇਖਾਂਗੇ। ਜਦੋਂ ਪ੍ਰੋਗਰਾਮ ਖਤਮ ਹੋਇਆ ਤੇ ਉਸ ਦੇ ਵੈਨਾਂ ਦੇ ਵਿੱਚ ਹੀ ਜਿਹੜੇ ਹੈਗੇ ਚਾਰ ਤੋਂ ਪੰਜ ਕਿਸਾਨ ਇਹੋ ਜਿਹੇ ਬੈਠੇ ਸੀ ਜਿਹੜੇ ਕਹਿੰਦੇ ਬਾਈ ਸਾਨੂੰ ਪੰਜ ਸਾਲ ਹੋ ਗਏ ਅਸੀਂ ਨਹੀਂ ਕਦੇ ਪਾਇਆ, ਸਾਡੇ ਖੇਤ ਨਹੀਂ ਟੁੱਕਿਆ। ਮਤਲਬ ਕੀ ਹੈ, ਉਹ ਜਿਹੜੇ ਕਿਸਾਨ ਕਹਿ ਰਹੇ ਸੀ ਉਹ ਗਲਤ ਨਹੀਂ ਕਹਿ ਰਹੇ ਸੀਗੇ, ਕਿਸਾਨ ਉਹ ਵੀ ਸਹੀ ਕਹਿ ਰਹੇ ਸੀਗੇ। ਅਸਲ ਦੇ ਵਿੱਚ ਕੀ ਹੈ ਕਿ ਜਿਹੜੀ ਦਿੱਕਤ ਹੈਗੀ ਹੈ ਉਹ ਉਸ ਜਗ੍ਹਾ ਆ ਰਹੀ ਜਿੱਥੇ ਪਾਣੀ ਨਹੀਂ ਖੜਦਾ, ਜਿੱਥੇ ਪਾਣੀ ਜੀਰ ਜਾਂਦਾ ਹੈ। ਉਸ ਬੰਦੇ ਦੇ ਖੇਤ 'ਚ ਉਹ ਕੀੜਾ ਕੱਟ ਰਿਹਾ, ਉੱਥੋਂ ਜਿਹੜਾ ਹੈਗਾ ਉਹ ਨੁਕਸਾਨ ਹੋ ਰਿਹਾ, ਚਾਹੇ ਵੱਟ ਦੇ ਨਾਲ ਹੋ ਰਿਹਾ ਜਾਂ ਹੁਣ ਇੱਕ ਕਿਸਾਨ ਹੈ ਉਹਦੇ ਖੇਤ 'ਚ ਸਾਰੇ ਚਿੱਟਾ ਹੋ ਗਿਆ ਖੇਤ, ਖੇਤ ਦੇ ਪਾਣੀ ਨਹੀਂ ਖੜਦਾ, ਉਹ ਬੰਦਾ ਤਾਂ ਪਾਵੇ ਜੀ ਸਦਕੇ ਪਾਵੇ, ਪਰੰਤੂ ਜਿਹਦਾ ਖੇਤ ਪਾਣੀ ਨਾਲ ਭਰਿਆ ਰਹਿੰਦਾ ਉਹ ਕਿਉਂ ਪਾਵੇ? ਇਸ ਚੀਜ਼ ਦਾ ਧਿਆਨ ਰੱਖੋ। ਤਾਂ ਫਿਰ ਮੇਰੀ ਬੇਨਤੀ ਹੈ ਕਿ ਕਲੋਰੋ ਦੇ ਉੱਤੇ ਜਾਂ ਜਿਹੜਾ ਹੈਗਾ ਹੁਣ ਵੀਹ ਇੱਕੀ ਦਿਨ ਤੇ ਕੋਈ ਦਵਾਈਆਂ ਪਾਉਂਗੇ, ਇਹਨਾਂ ਤੋਂ ਬਚਾਅ ਰੱਖੋ। ਆਪਾਂ ਝੋਨੇ ਦੇ ਵਿੱਚ ਜਿੰਕ ਪਾਤੀ ਹੈ, ਜਿਹੜੀਆਂ ਖਾਦਾਂ ਪਾਉਣੀਆਂ ਉਹ ਆਪਾਂ ਖਾਦਾਂ ਆਪਾਂ ਚਾਲੀ ਦਿਨ ਦੇ ਵਿੱਚ ਬਾਕੀ ਖਾਦਾਂ ਪੂਰੀ ਕਰ ਦੇਣੀ, ਯੂਰੀਆ ਵਗੈਰਾ, ਠੀਕ ਹੈ, ਬਾਕੀ ਵੈਰਾਈਟੀ ਦੇ ਹਿਸਾਬ ਨਾਲ ਹੋਏਗਾ। ਬਾਕੀ ਜ਼ਹਿਰਾਂ ਵਾਲੇ ਪਾਸੇ ਚਾਲੀ ਦਿਨ ਤੋਂ ਪਹਿਲਾਂ ਨਾ ਦੇਖੋ, ਇਸ ਚੀਜ਼ ਦਾ ਧਿਆਨ ਰੱਖੋ। ਕਈ ਵਾਰੀ ਕਿਸਾਨ ਵੀਰ ਕਹਿੰਦੇ ਕਿ ਬਾਸਮਤੀ ਬਾਰੇ ਗੱਲ ਨਹੀਂ ਕਰਦੇ। ਦੋਸਤੋ, ਬਾਸਮਤੀ ਤੇ ਝੋਨਾ ਲਗਭਗ ਇੱਕੋ ਹੀ ਗੱਲ ਹੈ। ਜਿੰਨੀਆਂ ਹੁਣ ਤੱਕ ਵੀਡੀਓ ਆ ਰਹੀਆਂ, ਪੋਸ਼ਕ ਤੱਤਾਂ ਦੀ ਗੱਲ ਕਰ ਰਹੇ ਹਾਂ, ਝੋਨਾ ਲਾਉਣ ਦੀ ਗੱਲ ਕਰ ਰਹੇ ਹਾਂ, ਕੱਦੂ ਦੀ ਗੱਲ ਕਰ ਰਹੇ ਹਾਂ, ਡੂੰਘੇ ਦੀ ਗੱਲ ਕਰ ਰਹੇ ਹਾਂ, ਸਾਰਾ ਕੁਝ ਝੋਨਾ ਤੇ ਬਾਸਮਤੀ ਬਰਾਬਰ ਚੱਲਦਾ ਹੈ। ਸਿਰਫ ਤੇ ਸਿਰਫ ਖਾਦਾਂ ਦੇ ਉੱਤੇ ਆ ਕੇ ਫਰਕ ਪੈਣਾ ਹੈ, ਜਾਂ ਜਿਹੜਾ ਹੈਗਾ ਝੋਨਾ ਦੇ ਵਿੱਚ ਝੰਡੇ ਰੋਗ ਦੀ ਗੱਲ ਕਰਨੀ ਅਲੱਗ ਤੋਂ। ਬਾਕੀ ਜਦੋਂ ਆਪਾਂ ਝੋਨੇ ਦੀ ਗੱਲ ਕਰ ਰਹੇ ਹੁੰਦੇ ਹਾਂ, ਝੋਨਾ ਤੇ ਬਾਸਮਤੀ ਲਗਭਗ ਇੱਕ ਹੀ ਗੱਲ ਹੁੰਦੀ ਹੈ। ਇਹਨੂੰ ਅੱਗੇ ਤੋਂ ਧਿਆਨ ਨਾਲ ਤੁਸੀਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਤੋਂ ਦਿਮਾਗ ਦੇ ਵਿੱਚੋਂ ਤੁਸੀਂ ਇਹ ਗੱਲ ਕੱਢ ਦਿਓਗੇ ਕਿ ਯੂਰੀਆ ਦੇ ਨਾਲ ਕੋਈ ਨਾ ਕੋਈ ਤੱਤ ਪਾਉਣਾ ਜ਼ਰੂਰੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ। ਯੂਰੀਆ ਕੱਲੀ ਵੀ ਪਾ ਸਕਦੇ ਆ ਤੇ ਕੱਲੀ ਯੂਰੀਆ ਬਹੁਤ ਕੰਮ ਕਰਦੀ ਹੈ। ਮੈਂ ਪਿਛਲੇ ਸਾਲ ਇੱਕ ਬੰਦੇ ਦੀ ਵੀਡੀਓ ਦੇਖੀ, ਨਾਮ ਤੁਹਾਡਾ ਕੀ ਲੈਣਾ ਹੈ, ਉਹ ਕਹਿ ਰਿਹਾ ਯੂਰੀਆ ਦੇ ਵਿੱਚ ਬਾਰਾਂ ਤੇਹਠ ਰਲਾ ਦਿਓ ਤੇ ਉਹ ਪਤਾ ਨਹੀਂ ਫਲਾਨਾ ਬਣ ਜਾਂਦੀ ਹੈ, ਇਹ ਜਹਾਜ਼ ਬਣ ਜਾਂਦੀ, ਉੱਡ ਜਾਂਦੀ ਹੈ, ਇਹ ਬਾਹਲਾ ਕੰਮ ਕਰਦੀ ਹੈ। ਕਿ ਇਹੋ ਜਿਹੀਆਂ ਗੱਲਾਂ ਤੋਂ ਬਚ ਕੇ ਰਹੋ ਯਾਰ, ਠੀਕ ਹੈ। ਉਮੀਦ ਕਰਦਾ ਹਾਂ ਕਿ ਮੈਂ ਜੋ ਚੀਜ਼ ਕਹਿਣੀ ਚਾਹੁੰਦਾ ਸੀ ਉਹ ਤੁਹਾਡੀ ਸਮਝ ਆਈ ਹੋਊਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਇਹ ਜ਼ਰੂਰੀ ਨਹੀਂ ਹੈਗਾ ਕਿ ਯੂਰੀਆ ਦੇ ਵਿੱਚ ਕੁਛ ਨਾ ਕੁਛ ਰਲਾ ਕੇ ਹੀ ਪਾਉਣਾ ਹੁੰਦਾ ਹੈ। ਯੂਰੀਆ ਜਿਹੜੀ ਹੈਗੀ ਤੁਸੀਂ ਇਕੱਲੀ ਪਾਓਗੇ ਉਹ ਵੀ ਪੂਰਾ ਕੰਮ ਕਰੇਗੀ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।